ਤੇ ਗੱਲ ਬੀਜੇਪੀ ਦੀ ਹੋ ਗਈ, ਆਮ ਆਦਮੀ ਪਾਰਟੀ ਦੀ ਹੋ ਗਈ, ਤੇ ਗੱਲ ਕਿਉਂ ਨਾ ਬਈ ਕਾਂਗਰਸ ਦੀ ਹੋ ਜੇ। ਕਾਂਗਰਸ ਦੀਆਂ ਵੀ ਮੀਟਿੰਗਾਂ ਚੱਲ ਰਹੀਆਂ ਜੀ। ਉੱਧਰੋਂ ਜਿਹੜੇ ਆਪਣੇ ਵੱਡੇ ਪ੍ਰਧਾਨ ਸਾਹਿਬ ਨੇ ਬਘੇਲ ਸਾਹਿਬ, ਉਹ ਇੱਧਰ ਪ੍ਰਧਾਨ ਸਾਹਿਬ ਵੜਿੰਗ ਸਾਹਿਬ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੇ ਨੇ। ਤੇ ਮੈਨੂੰ ਲੱਗਦਾ ਉਹ ਵੀ ਕੁਛ ਹੁਣ ਟ੍ਰਿਕ ਲਾ ਰਹੇ ਹੋਣਗੇ ਕਿ ਕਿਸ ਤਰ੍ਹਾਂ ਅਸੀਂ ਅੱਗੇ ਆ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਬਈ ਆਪਦਾ ਕੋਈ ਪਲਾਨ ਤਿਆਰ ਕਰ ਸਕਦੇ ਹਾਂ, ਰੋਡ ਮੈਪ ਬਣਾ ਸਕਦੇ ਹਾਂ ਕੋਈ। ਤੇ ਕਾਂਗਰਸ ਦੇ ਵਿੱਚ ਕੀ ਚੱਲ ਰਿਹਾ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ ਸਾਨੂੰ।
ਵੇਖੋ, ਕਾਂਗਰਸ ਦੇ ਵਿੱਚ ਪਤਾ ਨਹੀਂ ਕੀ ਚੱਲ ਰਿਹਾ, ਪਰ ਕਾਂਗਰਸ ਦੇ ਵਿੱਚ ਕਲੇਸ਼ ਤੇ ਕਦੇ ਖਤਮ ਨਹੀਂ ਹੁੰਦਾ, ਉਹ ਤੇ ਚੱਲੇਗਾ ਹੀ ਚੱਲੇਗਾ।
ਜੀ।
ਉਹ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਉਹ ਜਿਹੜੇ ਹੈਗੇ ਸੀਗੇ ਗੋਲਡਨ ਸਟਾਰ ਯੂਕੇ ਵਾਲੇ ਮਲਕੀਤ ਸਿੰਘ, ਉਹਨਾਂ ਦਾ ਗਾਣਾ ਸੀਗਾ ਕਿ ਬੱਲੇ ਨੀ ਗੁਰਧਾਰੀ ਲਾਲ, ਸ਼ਾਵਾ ਨੀ ਗਰਧਾਰੀ ਲਾਲ, ਬੱਲੇ ਨੀ ਗਰਧਾਰੀ ਲਾਲ, ਜੇ ਮੈਂ ਸਿਲਮਾ ਵੇਖਣ ਜਾਵਾਂ ਨਾਲ ਨਾਲ ਚੱਲੇ ਨੀ ਗਰਧਾਰੀ ਲਾਲ, ਸ਼ਾਵਾ ਨੀ ਗਰਧਾਰੀ ਲਾਲ, ਬੱਲੇ ਨੀ ਗਰਧਾਰੀ।
ਮਲਕੀਤ ਸਿੰਘ ਕਰਦਾ
ਉਹ ਫਿਲਮ ਵੀ ਆ ਗਈ ਮੁੜ ਕੇ ਬਾਅਦ 'ਚ, ਉਹ ਟਾਈਟਲ Song ਸੀਗਾ।
ਜੀ। ਜੀ।
ਤਾਂ ਕਹਿਣ ਦਾ ਮਤਲਬ ਕਿ ਇਹ ਤੇ ਨਾਲ ਨਾਲ ਚੱਲਦਾ ਹੀ ਆ।
ਹੂੰ।
ਹੁਣ ਗੱਲ ਇਹ ਆ ਕਿ ਜਿਹੜੀ ਕੱਲ ਇਹਨਾਂ ਨੇ ਬੈਠਕ ਕੀਤੀ ਆ, ਮੀਟਿੰਗ ਕੀਤੀ ਆ, ਉਹਦੀਆਂ ਜਿਹੜੀਆਂ ਉੱਥੇ ਦੀਆਂ ਕੁਝ ਗੱਲਾਂ ਨੇ, ਹੁਣ ਸਾਰੀਆਂ ਗੱਲਾਂ ਬਈ ਲੀਡਰ ਨਹੀਂ ਦੱਸਦੇ ਹੁੰਦੇ ਬਾਹਰ ਆ ਕੇ, ਤੇ ਜੋ ਅਖਬਾਰਾਂ 'ਚ ਛਪਦੀਆਂ ਉਹ ਸਾਰੀਆਂ ਗੱਲਾਂ ਉਹ ਸੱਚ ਵੀ ਨਹੀਂ ਹੁੰਦੀਆਂ, ਠੀਕ ਹੈ ਨਾ ਜੀ?
ਹਾਂਜੀ। ਹੂੰ।
ਤਾਂ ਮਤਲਬ ਕਿ ਇਹ ਦੋਵੇਂ ਚੀਜ਼ਾਂ ਨਾਲ ਨਾਲ ਹੁੰਦੀਆਂ। ਪਰ Raja Warring ਹੋਰਾਂ ਨੇ ਇੱਕ ਕੱਲ ਇੰਟਰਸਟਿੰਗ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਡਿਪਟੀ ਸੀਐਮ ਕੀ ਹੁੰਦੇ?
ਹੂੰ। ਇਹਦੇ ਸੰਵਿਧਾਨਕ ਅਹੁਦਾ ਹੀ ਨਹੀਂ ਹੁੰਦਾ ਕੋਈ।
ਸੰਵਿਧਾਨਕ ਅਹੁਦਾ ਨਹੀਂ ਹੁੰਦਾ।
ਹੂੰ।
ਇਹਦਾ ਮਤਲਬ ਕਿ ਦੋ ਆਪਾਂ ਆਪਦੇ ਰਾਜ 'ਚ ਜਿਹੜੇ ਲਾਏ ਸੀਗੇ,
ਉਹ ਵੀ
ਮਤਲਬ ਕਿ ਕਮਾਲ ਹੈ ਨਾ
ਵੈਸੇ ਬਹੁਤ ਕੁਝ ਇਦਾਂ ਹੀ ਹੁੰਦਾ ਰਾਜਨੀਤੀ 'ਚ, ਇੱਕ ਬਿਆਨ ਦੇ ਦਿੰਦੇ ਆ, ਫਿਰ ਫਸ ਜਾਂਦੇ ਆ ਫਿਰ।
ਵੀ ਤੁਸੀਂ ਤੇ ਐਂਡ ਵਾਲੇ ਸਮੇਂ ਦੇ ਵਿੱਚ ਰੰਧਾਵਾ ਸਾਹਿਬ ਤੇ ਸੋਨੀ ਸਾਹਿਬ ਬਣਾ ਤੇ ਬਈ, ਹਨਾ। ਇਹਦਾ ਮਤਲਬ ਹੈ ਕਿ ਅੱਜ ਉਹਨਾਂ ਨੂੰ ਅਹਿਸਾਸ ਕਰਵਾਤਾ ਕਿ ਮਿੱਤਰੋ ਹੈ ਨਹੀਂ ਸੀ ਕੁਛ, ਐਵੇਂ ਹੀ ਆ, 4 ਦਿਨ ਦੀ ਫੋਕੀ ਫੋਕੀ ਬੱਲੇ ਬੱਲੇ ਹੀ ਆ।
ਹਾਂ, ਆਂਢ ਗੁਆਂਢ ਨਹੀਂ ਕਰਨਾ।
ਤੇ ਦੂਜੇ ਪਾਸੇ ਹੁਣ ਜੇ ਤੁਸੀਂ ਵੇਖੋਗੇ ਹੋਣ ਵਾਲਾ ਮਾਮਲਾ, ਬਘੇਲ ਸਾਹਿਬ ਕਹਿੰਦੇ ਕਿ ਭਾਵੇਂ 7 ਲਾ ਦਿਓ, ਪੰਜਾਬ ਦਾ ਇਹਦੇ ਨਾਲ ਕੀ ਭਲਾ ਹੋਣਾ।
ਹੂੰ। ਜੀ, ਸਹੀ ਗੱਲ, ਇਕਨੋਮੀ ਨੂੰ ਕੁਝ ਹੋਣ ਲੱਗਿਆ ਹੈ।
ਇਹ ਵੀ ਗੱਲ ਸਹੀ ਹੋ ਗਈ।
ਆ ਵੀ ਠੀਕ ਹੈ।
ਅੱਜ ਵੜਿੰਗ ਸਾਹਿਬ ਕਹਿੰਦੇ ਵੀ ਮੈਂ ਜੇ ਬਾਹਰੋਂ 5 48 ਕਹਿੰਦਾ ਤੇ ਇਹਦੇ ਨਾਲ ਪੰਜਾਬ ਦੀ ਇਕਨੋਮੀ ਡਾਊਨ ਹੋ ਗਈ। ਗੱਲ ਉਹ ਵੀ ਸਿਰੇ ਦੀ ਕਰ ਜਾਂਦੇ, ਕਹਿੰਦੇ ਇਹਦੇ ਨਾਲ ਭਰਾਵਾ ਇਕਨੋਮੀ ਡਾਊਨ ਹੋ ਗਈ ਹੈ ਪੰਜਾਬ ਦੀ। ਤੋ ਖੈਰ ਦੇਖੋ, ਗੱਲ ਸਮਾਜਿਕ ਸਮੀਕਰਨਾਂ ਦੀ ਹੁੰਦੀ ਹੈ। ਗੱਲ ਦਰੁਸਤ ਹੈ ਵੈਸੇ ਵੜਿੰਗ ਸਾਹਿਬ ਦੀ ਕਿ ਤੁਸੀਂ ਮੰਨੋਗੇ ਸੰਵਿਧਾਨਿਕ ਤੌਰ ਤੇ ਡਿਪਟੀ ਸੀਐਮ ਅਹੁਦਾ ਹੀ ਹੈ ਨਹੀਂਗਾ ਇੰਡੀਆ 'ਚ, ਸੰਵਿਧਾਨਿਕ ਤੌਰ ਤੇ ਕੋਈ ਅਹੁਦਾ ਨਹੀਂ ਹੈ।
ਹੂੰ। ਜੀ। ਬਿਲਕੁਲ, ਮੁੱਖ ਮੰਤਰੀ ਤੇ ਚਲੋ ਚੁਣਿਆ ਜਾਂਦਾ, ਉਹ ਤੇ ਚੁਣਿਆ ਨਹੀਂ ਜਾਂਦਾ, ਤੇ ਮੰਤਰੀਆਂ 'ਚ ਹੀ ਫਿਰ ਹੋ ਗਿਆ। ਗੱਲ ਉਹਨਾਂ ਦੀ ਠੀਕ ਹੈ ਉਸੇ ਤਰ੍ਹਾਂ ਵੀ।
ਹਾਂਜੀ, ਤਾਂ ਗੱਲ ਇਹ ਆ ਕਿ ਹੁਣ ਜਿਹੜਾ ਉਹ ਮਸਲਾ ਹੈ ਨਾ ਵੀ ਇਹਨਾਂ ਦੀ ਬੈਠਕ 'ਚ ਇੱਕ ਚੀਜ਼ ਮੈਂ ਕੁਝ ਅਖਬਾਰਾਂ 'ਚੋਂ ਪੜ੍ਹੀ ਜਿਹੜੀ ਉਹ ਕੋਟ ਕਰਨੀ ਚਾਹਾਂਗਾ, ਉਹ ਵੀ ਇੰਟਰਸਟਿੰਗ ਹੈ ਕਾਂਗਰਸ ਦੇ ਲਿਹਾਜ਼ ਨਾਲ।
ਜੀ।
ਅੱਛਾ, ਫਿਰ ਤੁਹਾਨੂੰ ਇੱਕ ਖਬਰ ਹੋਰ ਦਿੰਨਾ, ਥੋੜੀ ਵੱਡੀ ਤੇ ਲੇਟੈਸਟ।
ਹੂੰ। ਜੀ।
ਅੱਛਾ, Raja Warring ਨੇ ਦੱਸਦੇ ਆ ਕਿ ਦੋ ਗੱਲਾਂ ਕਹੀਆਂ ਨੇ ਬਤੌਰ ਪ੍ਰਧਾਨ ਪੰਜਾਬ ਮਾਮਲਿਆਂ ਦੇ ਇੰਚਾਰਜ ਬਘੇਲ ਸਾਹਿਬ ਨੂੰ, ਕਿ ਇੱਕ ਤੇ ਜਿਹੜੇ ਮੈਂਬਰ ਪਾਰਲੀਮੈਂਟ ਆ ਉਹਨਾਂ ਨੂੰ 27 ਚ ਟਿਕਟ ਨਾ ਦਿਓ, ਤੇ ਦੂਜੀ ਕਿ ਜਿਹੜੇ ਪ੍ਰਧਾਨ ਚਾਹੇ ਹੁੰਦੇ ਆ ਮੰਡਲ ਪ੍ਰਧਾਨ ਜਾਂ ਬਲਾਕ ਪ੍ਰੈਜ਼ੀਡੈਂਟ ਵਗੈਰਾ, ਕਿ ਜਿਹੜੇ ਬੰਦੇ ਗੈਰ ਸਰਗਰਮ ਨੇ, ਗੈਰ ਸਰਗਰਮ ਮਤਲਬ ਕਿ ਕੰਮ ਕਰ ਨਹੀਂ ਕਰਦੇ, ਕਾਮ ਕੇ ਨਾ ਕਾਜ ਕੇ ਦੁਸ਼ਮਣ ਅਨਾਜ ਕੇ, ਹੈ ਨਾ, ਕਿ ਬਈ ਇਹਨਾਂ ਨੂੰ ਪਾਸੇ ਕਰਕੇ ਜੋ ਇਹਨਾਂ ਦੇ ਬਦਲ ਹੈ, ਜੋ ਯੋਗਤਾ ਰੱਖਦੇ ਜਾਂ ਦਮ ਰੱਖਦੇ ਆ, ਕਿ ਉਹਨਾਂ ਨੂੰ ਰਿਪਲੇਸ ਕਰ ਦਿੱਤਾ ਜਾਵੇ।
ਹੂੰ। ਜੀ। ਹੂੰ। ਹਾਂਜੀ। ਅਨਾਜ ਕੇ ਜੀ।
ਇਹ ਚੀਜ਼ ਆਪਣੇ ਚਲੋ ਥੋੜਾ ਜਿਹਾ ਕੰਮ ਦੀ ਨਹੀਂ ਹੈਗੀ, ਉਹ ਉਹਨਾਂ ਦਾ ਅੰਦਰੂਨੀ ਮਸਲਾ ਹੈ।
ਹਾਂਜੀ, ਇਹ ਠੀਕ ਹੈ ਜੀ।
ਪਰ ਹਾਂ ਗੱਲ ਉਹਨਾਂ ਨੇ ਇੱਕ ਬੜੀ ਸੋਚੀ ਸਮਝੀ ਗੱਲ ਕਹੀ ਆ ਦੂਰ ਅੰਦੇਸ਼ਤਾ ਦੇ ਨਾਲ।
ਹੂੰ।
ਉਹ ਕਹਿੰਦੇ ਕਿ ਬਈ ਐਮਪੀਜ਼ ਨੂੰ ਟਿਕਟ ਨਾ ਦਿਓ, ਇਹਦਾ ਮਤਲਬ ਹੈ ਕਿ ਰੰਧਾਵਾ, ਵੜਿੰਗ, ਚੰਨੀ ਉਹ ਸਾਰੇ ਬਾਹਰ ਹੋ ਜਾਣਗੇ ਦਾਅਵੇਦਾਰੀ ਦੀ ਦੌੜ ਚੋਂ।
ਹੂੰ। ਫਿਰ ਤੋਂ ਨਵੇਂ ਜਿਹੜੇ 80ਆਂ ਦੀ ਲੱਗੇ
ਰਹਿ ਕੌਣ ਜਾਣਗੇ? ਬਾਜਵਾ ਸਾਹਿਬ, ਇਕੱਲੇ ਬਾਜਵਾ ਸਾਹਿਬ ਹੀ ਆ, ਬਾਕੀ ਤੇ ਜਿਹੜੇ ਮੁੱਖ ਮੰਤਰੀਆਂ ਦੇ ਦਾਅਵੇਦਾਰਾਂ ਚੋਂ ਆ ਉਹ ਸਾਰੇ ਹੀ ਮੈਂਬਰ ਪਾਰਲੀਮੈਂਟ ਆ।
ਜੀ।
ਇਹ ਗੱਲ ਮੈਂ ਬੜੀ ਮਤਲਬ ਕਿ ਰੌਚਕ ਪੜ੍ਹੀ ਅੱਜ ਖਬਰਾਂ ਚੋਂ ਕਿ ਇਹ ਗੱਲ, ਇਹ ਮੁੱਦਾ ਜਿਹੜਾ ਉੱਠਿਆ।
ਹੂੰ।
ਬਾਕੀ ਰਹੀ ਗੱਲ ਹੁਣ ਵੱਡੀ ਅਪਡੇਸ਼ਨ ਦੀ, ਦੇਖੋ ਪਿਛਲੇ ਦਿਨੀ Rahul Gandhi ਨੂੰ ਸੁਖਪਾਲ ਸਿੰਘ ਖਹਿਰਾ ਤੇ ਕੁਝ ਇਹਨਾਂ ਦੇ ਹੋਰ ਕਿਸਾਨ ਸੈੱਲ ਵਾਲੇ ਮਿਲੇ ਸੀਗੇ ਜਾ ਕੇ, ਪਤਾ ਤੁਹਾਨੂੰ ਮਿਲੇ ਸਨ ਨਾ?
ਹੂੰ। ਜੀ ਹਾਂਜੀ, ਬਿਲਕੁਲ ਬਿਲਕੁਲ, ਫੋਟੋਆਂ ਆ ਰਹੀਆਂ ਸੀ ਉਹ ਵਿੱਚ।
ਉਸ ਤੋਂ ਇਲਾਵਾ ਕਾਂਗਰਸ ਦੇ ਕੋਲ ਜੀ ਰਾਮ ਜੀ ਜਿਹੜਾ ਬਿੱਲ ਆਇਆ, ਕਾਨੂੰਨ ਬਣ ਗਿਆ ਵੈਸੇ ਹੁਣ ਤਾਂ, ਕਿ ਉਹਦੇ ਵਿਰੋਧ ਦੇ ਵਿੱਚ ਵੀ ਗਰਾਊਂਡ ਹੈ।
ਹੂੰ। ਹੂੰ।
ਹੁਣ ਇਹਨਾਂ ਨੇ ਚਾਰ ਵੱਡੀਆਂ ਰੈਲੀਆਂ ਉਲੀਕੀਆਂ ਨੇ। ਹੁਣ ਮੈਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਚਾਰ ਰੈਲੀਆਂ ਜਿਹੜੀਆਂ ਨੇ ਵੀ ਉਹ ਜੀ ਰਾਮ ਜੀ ਦੇ ਵਿਰੋਧ ਦੇ ਵਿੱਚ ਆ ਜਾਂ ਮਨਰੇਗਾ ਦੇ ਹੱਕ ਦੇ ਵਿੱਚ ਆ, ਜਾਂ ਉਹ ਕਿਸਾਨੀ ਡੀਲ ਦੇ ਜਿਹੜਾ ਇੱਕ ਤਰ੍ਹਾਂ ਨਾਲ ਕਹਿ ਲਓ ਪੱਖ ਨੇ, ਪ੍ਰਭਾਵ ਨੇ, ਉਹਨਾਂ ਦੇ ਮੱਦੇਨਜ਼ਰ ਆ।
ਜੀ। ਹਾਂਜੀ ਹਾਂਜੀ। ਹੂੰ।
ਪਰ ਮੈਨੂੰ ਜਿਹੜੀ ਜਾਣਕਾਰੀ ਮਿਲੀ ਜਦੋਂ ਮੈਂ ਤੁਹਾਡੇ ਨਾਲ ਜੁੜਨ ਜਾ ਰਿਹਾ ਸੀਗਾ, ਮੈਨੂੰ ਮੇਰੇ ਕਿਸੇ ਮਿੱਤਰ ਨੇ ਦੱਸਿਆ ਕਿ Rahul Gandhi ਲਾਸਟ ਦਿਨਾਂ ਦੇ ਵਿੱਚ ਫਰਵਰੀ 'ਚ ਜਾਂ ਮਾਰਚ ਦੇ ਪਹਿਲੇ ਹਫ਼ਤੇ ਪੰਜਾਬ ਆ ਸਕਦੇ।
ਜੀ।
ਇਹਦੇ ਮਤਲਬ ਇਹ ਨਿਕਲਦੇ ਆ ਕਿ ਰੈਲੀ ਦੀ ਡੇਟ ਇਹਨਾਂ ਦਿਨਾਂ 'ਚ ਦੇਖੀ ਜਾ ਰਹੀ ਆ।
ਹੂੰ।
ਦੋਵੇਂ ਚੀਜ਼ਾਂ ਹੋ ਗਈਆਂ ਨਾ, ਇੱਕ ਖਬਰ ਆ ਗਈ ਕਿ ਰੈਲੀ ਵੱਡੀ ਇੱਧਰ ਨਾਰਥ 'ਚ ਪੰਜਾਬ ਨੂੰ ਚੁਣ ਰਹੇ ਆ ਕਿ ਬਾਈ ਇੱਥੇ ਇਲੈਕਸ਼ਨ ਆ, ਇੱਥੇ ਹੀ ਕਿਸਾਨੀ ਦੀ ਜਿਹੜੀ ਵੀ ਕੋਈ ਲਹਿਰ ਉੱਠਦੀ ਆ ਉਹਦਾ ਇਹ ਕੇਂਦਰ ਬਣਦਾ, ਤੇ ਨਾਲ ਹੀ ਆਪਾਂ ਕਹਿ ਲਈਏ ਕਿ ਡੀਲ ਦੇ ਮਾਮਲੇ ਦੇ ਵਿੱਚ ਵੀ ਤੇ ਮਨਰੇਗਾ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤਾਂ ਐਸਸੀ ਵਸੋਂ ਜਿਹੜੀ ਆ ਉਹ ਅੰਕੜੇ ਦੇ ਪੱਖ ਤੋਂ ਬਹੁਤ ਜ਼ਿਆਦਾ ਇੱਥੇ ਆ।
ਤੀਜੀ ਰੈਲੀ, ਵੱਡੀ ਰੈਲੀ। ਜੀ ਜੀ। ਹੂੰ। ਹੂੰ। ਜੀ।
ਤੋਂ ਕਹਿਣ ਦਾ ਭਾਵ ਇਹ ਆ ਕਿ ਇਹ ਆਪਾਂ ਦੇਖ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕਾਂਗਰਸ ਵੀ ਆਪਣੀ ਮੁਹਿੰਮ ਜਿਹੜੀ ਹੈ ਵਿੱਢਣ ਜਾ ਰਹੀ ਹੈ, ਕਿਉਂਕਿ ਅਕਾਲੀਆਂ ਨੇ ਸ਼ੁਰੂ ਕਰਤਾ ਕੰਮ।
ਹੂੰ
ਅਕਾਲੀ ਤੇ ਸਰ ਉਹ ਤੇ ਆ ਗਏ ਮੈਦਾਨ ਦੇ ਵਿੱਚ ਰੈਲੀਆਂ ਦਾ ਰੇਲਾ ਲੈ ਕੇ, ਅੱਜ ਕਰਤਾ ਨਾ ਸ਼ੁਰੂ ਉਹਨਾਂ ਨੇ ਕੰਮ।
ਜੀ, ਅਨਾਉਂਸਮੈਂਟਾਂ ਤੇ ਅਨਾਉਂਸਮੈਂਟਾਂ, ਬਿਲਕੁਲ। ਹਾਂਜੀ ਹਾਂਜੀ, ਕਾਦੀਆਂ ਤੋਂ ਅੱਜ।
ਕਾਦੀਆਂ ਤੋਂ ਉਹ ਦੂਜੀ ਸਾਈਡ ਤੋਂ ਲੱਗੇ ਨੇ, ਅਕਾਲੀ ਆ ਗਏ।
ਹੂੰ <laughs> ਜੀ।
ਆਮ ਆਦਮੀ ਪਾਰਟੀ ਨੇ ਤੇ ਕੱਲ
ਚੱਕ ਦਿੱਤਾ ਕੰਮ ਉਹਨਾਂ ਨੇ।
ਬਿਗਲ ਵਜਾਤਾ।
ਜੀ।
ਭਾਜਪਾ ਵਾਲੇ ਤਾਂ ਥੋੜੇ ਜਿਹੇ ਕਹਿ ਲਓ ਕਿ ਕਸੂਤੇ ਫਸ ਜਾਂਦੇ ਆ, ਨਹੀਂ ਤਾਂ ਇਹਨਾਂ ਨੇ ਵੀ ਕੰਮ ਚੱਕ ਦੇਣਾ ਸੀ।
ਜੀ।
ਤਾਂ ਫਿਰ ਕਾਂਗਰਸ ਰਹਿ ਗਈ ਹਾਲੇ।
ਹੂੰ
ਤਾਂ ਕਾਂਗਰਸੀ ਜਿਹੜੇ ਆ ਉਹ ਇਸੇ ਰਣਨੀਤੀ ਤੇ ਕੰਮ ਕਰ ਰਹੇ ਕਿ ਡੀਲ ਜੀ ਰਾਮ ਜੀ ਤੇ ਇਲੈਕਸ਼ਨ, ਇਹ ਸਾਰਾ ਕੁਝ ਇਕੱਠਾ ਕਰਕੇ ਇੱਥੋਂ ਹੀ ਦੇਸ਼ ਨੂੰ ਮੈਸੇਜ ਦੇ ਦਿਓ।
ਹੂੰ ਬਿਲਕੁਲ। ਆਹ ਦੋ ਤਿੰਨ ਮੁੱਦੇ ਉਹਨਾਂ ਕੋਲੇ ਹੈਗੇ ਆ ਜਿਨ੍ਹਾਂ ਦੇ ਪੈਰਲਲ ਨੇ।
ਇੰਟਰਸਟਿੰਗ ਹੈ ਇਹਨਾਂ ਦੀ ਵੀ ਰਣਨੀਤੀ, ਇੰਟਰਸਟਿੰਗ ਹੈ ਕਾਂਗਰਸੀਆਂ ਦੀ ਵੀ।
ਜੀ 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 ਜੀ। ਤੇ ਗੱਲ ਬੀਜੇਪੀ ਦੀ ਹੋ ਗਈ, ਆਮ ਆਦਮੀ ਪਾਰਟੀ ਦੀ ਹੋ ਗਈ, ਤੇ ਗੱਲ ਕਿਉਂ ਨਾ ਬਈ ਕਾਂਗਰਸ ਦੀ ਹੋ ਜੇ। ਕਾਂਗਰਸ ਦੀਆਂ ਵੀ ਮੀਟਿੰਗਾਂ ਚੱਲ ਰਹੀਆਂ ਜੀ। ਉੱਧਰੋਂ ਜਿਹੜੇ ਆਪਣੇ ਵੱਡੇ ਪ੍ਰਧਾਨ ਸਾਹਿਬ ਨੇ ਬਘੇਲ ਸਾਹਿਬ, ਉਹ ਇੱਧਰ ਪ੍ਰਧਾਨ ਸਾਹਿਬ ਵੜਿੰਗ ਸਾਹਿਬ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੇ ਨੇ। ਤੇ ਮੈਨੂੰ ਲੱਗਦਾ ਉਹ ਵੀ ਕੁਛ ਹੁਣ ਟ੍ਰਿਕ ਲਾ ਰਹੇ ਹੋਣਗੇ ਕਿ ਕਿਸ ਤਰ੍ਹਾਂ ਅਸੀਂ ਅੱਗੇ ਆ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਬਈ ਆਪਦਾ ਕੋਈ ਪਲਾਨ ਤਿਆਰ ਕਰ ਸਕਦੇ ਹਾਂ, ਰੋਡ ਮੈਪ ਬਣਾ ਸਕਦੇ ਹਾਂ ਕੋਈ। ਤੇ ਕਾਂਗਰਸ ਦੇ ਵਿੱਚ ਕੀ ਚੱਲ ਰਿਹਾ, ਉਹ ਵੀ ਥੋੜ੍ਹਾ ਜਿਹਾ ਦੱਸ ਦਿਓ ਸਾਨੂੰ।
ਵੇਖੋ, ਕਾਂਗਰਸ ਦੇ ਵਿੱਚ ਪਤਾ ਨਹੀਂ ਕੀ ਚੱਲ ਰਿਹਾ, ਪਰ ਕਾਂਗਰਸ ਦੇ ਵਿੱਚ ਕਲੇਸ਼ ਤੇ ਕਦੇ ਖਤਮ ਨਹੀਂ ਹੁੰਦਾ, ਉਹ ਤੇ ਚੱਲੇਗਾ ਹੀ ਚੱਲੇਗਾ।
ਹੂੰ ਜੀ।
ਉਹ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਉਹ ਜਿਹੜੇ ਹੈਗੇ ਸੀਗੇ ਗੋਲਡਨ ਸਟਾਰ ਯੂਕੇ ਵਾਲੇ ਮਲਕੀਤ ਸਿੰਘ, ਉਹਨਾਂ ਦਾ ਗਾਣਾ ਸੀਗਾ ਕਿ ਬੱਲੇ ਨੀ ਗੁਰਧਾਰੀ ਲਾਲ, ਸ਼ਾਵਾ ਨੀ ਗਰਧਾਰੀ ਲਾਲ, ਬੱਲੇ ਨੀ ਗਰਧਾਰੀ ਲਾਲ, ਜੇ ਮੈਂ ਸਿਲਮਾ ਵੇਖਣ ਜਾਵਾਂ ਨਾਲ ਨਾਲ ਚੱਲੇ ਨੀ ਗਰਧਾਰੀ ਲਾਲ, ਸ਼ਾਵਾ ਨੀ ਗਰਧਾਰੀ ਲਾਲ, ਬੱਲੇ ਨੀ ਗਰਧਾਰੀ।
ਮਲਕੀਤ ਸਿੰਘ। ਕਰਦਾ
ਉਹ ਫਿਲਮ ਵੀ ਆ ਗਈ ਮੁੜ ਕੇ ਬਾਅਦ 'ਚ, ਉਹ ਟਾਈਟਲ Song ਸੀਗਾ।
ਹੂੰ ਹੂੰ ਜੀ। ਜੀ।
ਤੋ ਕਹਿਣ ਦਾ ਮਤਲਬ ਕਿ ਇਹ ਤੇ ਨਾਲ ਨਾਲ ਚੱਲਦਾ ਹੀ ਆ।